C M ਸਾਹਿਬ ਕਰ ਰਹੇ ਜੀ ਖੇਡਾਂ ਪੰਜਾਬ ਦੀਆਂ ਕਰ ਰਹੇ ਆ। ਉਹਨਾਂ ਨੇ ਪੰਜਾਬ ਨੂੰ ਖੁੱਦੋ ਬਣਾਤਾ। ਪੰਜਾਬ ਦੀ ਜਿਹੜੀ ਗੱਲ ਹੈ ਵੀ ਇੱਕ ਪ੍ਰਿੰਸੀਪਲ ਸੈਕਟਰੀ ਜਾ ਕੇ ਮਿਨਿਸਟਰ ਫਰਟੀਲਾਈਜ਼ਰ ਨੂੰ ਉਹਨਾਂ ਨੂੰ ਮਿਲ ਰਿਹਾ, ਕੈਮੀਕਲ ਫਰਟੀਲਾਈਜ਼ਰ ਉਹਨਾਂ ਨੂੰ ਨੱਡਾ ਜੀ ਨੂੰ ਮਿਲ ਰਿਹਾ। ਭਗਵੰਤ ਮਾਨ ਜੀ ਦੇ ਰੋਜ਼ ਤਾਂ ਹਵਾਈ ਜਹਾਜ਼ ਤੇ ਚੜ੍ਹੇ ਫਿਰਦੇ ਆ, ਕਰੋੜਾਂ ਰੁਪਈਏ ਹੈਲੀਕਾਪਟਰ ਤੇ ਫੂਕ ਤੇ, ਹਵਾਈ ਜਹਾਜ਼ ਤੇ ਫੂਕ ਤੇ, ਜਾ ਕੇ ਪਰਸਨਲ ਗੱਲ ਕਰਨ। ਚਿੱਠੀ ਭੇਜਤੀ, ਚਿੱਠੀਆਂ ਤਾਂ ਰੋਜ਼ ਕੱਢਦੇ ਆ ਸਭ, ਚਿੱਠੀਆਂ ਹੋਰ ਕੱਢ ਦਿਓ, ਕਿਉਂ ਕੱਢ ਦਿਓ? ਸਭ ਸੀਰੀਅਸ ਹੈ ਨਹੀਂ ਪੰਜਾਬ ਦੇ ਮੁੱਦੇ ਨੂੰ ਲੈ ਕੇ। ਫਿਰ ਕੱਲ੍ਹ ਕਹਿਣਗੇ ਬੀਜੇਪੀ ਸਾਡੀ ਗੱਲ ਨਹੀਂ ਸੁਣਦੀ, ਸਾਨੂੰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ। ਮੁੱਖ ਮੰਤਰੀ ਸਾਹਿਬ, ਮੈਨੂੰ ਬਹੁਤ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ, ਆਪਣੀ ਜ਼ਿੰਮੇਵਾਰੀ ਉਹ ਭੁੱਲ ਹੀ ਗਏ। ਉਹਨਾਂ ਦੇ ਤਾਂ ਹੈ ਵੀ ਮੇਰੇ ਚੀਫ ਮਿਨਿਸਟਰੀ ਸੂਤ ਆਈ ਹੈ, ਜਿੰਨੇ ਦਿਨ ਆਈ ਹੈ ਮੌਜ ਕਰ ਲਾਂ, ਕਿਉਂਕਿ ਅੱਜ ਕੱਲ੍ਹ ਫੇਰ ਉਹਨਾਂ ਤੇ ਵੀ ਸਾਇਆ ਮੰਡਰਾਉਣ ਲੱਗਿਆ। ਜਿਹੜੇ ਹੈ ਜਿਸ ਤਰ੍ਹਾਂ ਪੰਜਾਬ ਤੇ ਕਾਲੇ ਬੱਦਲ ਮੰਡਰਾ ਰਹੇ, ਉਹ ਮੇਰੇ ਖਿਆਲ ਚੱਢਾ ਸਾਹਿਬ ਫੇਰ ਆਏ ਖੜੇ ਹੈ, ਵਿਚਾਲੇ ਤਾਂ ਤੁਰ ਗਏ ਸੀਗੇ, ਫੇਰ ਅੱਜ ਕੱਲ੍ਹ ਆ ਕੇ ਮੇਰੇ ਖਿਆਲ ਇੱਥੇ ਪੈਂਠ ਬਣਾ ਲਈ ਉਹਨਾਂ ਨੇ, ਸਾਰੇ ਅਫਸਰ ਉਫਸਰ ਜਾ ਕੇ ਟਿਕਣ ਲੱਗੇ। ਤੇ ਉਹ ਆਦਾ ਜਿੰਨੇ ਭੱਜਦੇ ਤੇ ਜਿੰਨੇ ਦਿਨ ਸਮੇਟ ਲਓ। ਜ਼ਿੰਮੇਵਾਰੀ ਹੈ ਭਗਵੰਤ ਮਾਨ ਜੀ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਇੱਕ ਬਹੁਤ ਮੌਕਾ ਹੈ ਨਾਮ ਕਮਾਉਣ ਦਾ। ਨਾਮ ਕਮਾਓ, ਕੋਈ ਕੰਮ ਕਰਕੇ ਜਾਓ, ਨਹੀਂ ਤੇ ਮੁੱਖ ਮੰਤਰੀ ਤੇ ਚੰਨੀ ਸਾਹਿਬ ਵੀ ਹੋ ਕੇ ਤੁਰ ਗਏ ਸਨ, ਉਹ ਜਿਹਾ ਹੀ ਹਾਲ ਤੁਹਾਡਾ ਹੋਊਗਾ। ਸੀਐਮ ਸਾਹਿਬ ਕਰ ਰਹੇ ਜੀ ਖੇਡਾਂ ਪੰਜਾਬ ਦੀਆਂ ਕਰ ਰਹੇ ਆ। ਉਹਨਾਂ ਨੇ ਪੰਜਾਬ ਨੂੰ ਖੁੱਦੋ ਬਣਾਤਾ। ਪੰਜਾਬ ਦੀ ਜਿਹੜੀ ਗੱਲ ਹੈ ਵੀ ਇੱਕ ਪ੍ਰਿੰਸੀਪਲ ਸੈਕਟਰੀ ਜਾ ਕੇ ਮਿਨਿਸਟਰ ਫਰਟੀਲਾਈਜ਼ਰ ਨੂੰ ਉਹਨਾਂ ਨੂੰ ਮਿਲ ਰਿਹਾ, ਕੈਮੀਕਲ ਫਰਟੀਲਾਈਜ਼ਰ ਉਹਨਾਂ ਨੂੰ ਨੱਡਾ ਜੀ ਨੂੰ ਮਿਲ ਰਿਹਾ। ਭਗਵੰਤ ਮਾਨ ਜੀ ਦੇ ਰੋਜ਼ ਤਾਂ ਹਵਾਈ ਜਹਾਜ਼ ਤੇ ਚੜ੍ਹੇ ਫਿਰਦੇ ਆ, ਕਰੋੜਾਂ ਰੁਪਈਏ ਹੈਲੀਕਾਪਟਰ ਤੇ ਫੂਕ ਤੇ, ਹਵਾਈ ਜਹਾਜ਼ ਤੇ ਫੂਕ ਤੇ, ਜਾ ਕੇ ਪਰਸਨਲ ਗੱਲ ਕਰਨ। ਚਿੱਠੀ ਭੇਜਤੀ, ਚਿੱਠੀਆਂ ਤਾਂ ਰੋਜ਼ ਕੱਢਦੇ ਆ ਸਭ, ਚਿੱਠੀਆਂ ਹੋਰ ਕੱਢ ਦਿਓ, ਕਿਉਂ ਕੱਢ ਦਿਓ? ਸਭ ਸੀਰੀਅਸ ਹੈ ਨਹੀਂ ਪੰਜਾਬ ਦੇ ਮੁੱਦੇ ਨੂੰ ਲੈ ਕੇ। ਫਿਰ ਕੱਲ੍ਹ ਕਹਿਣਗੇ ਬੀਜੇਪੀ ਸਾਡੀ ਗੱਲ ਨਹੀਂ ਸੁਣਦੀ, ਸਾਨੂੰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ। ਮੁੱਖ ਮੰਤਰੀ ਸਾਹਿਬ, ਮੈਨੂੰ ਬਹੁਤ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ, ਆਪਣੀ ਜ਼ਿੰਮੇਵਾਰੀ ਉਹ ਭੁੱਲ ਹੀ ਗਏ। ਉਹਨਾਂ ਦੇ ਤਾਂ ਹੈ ਵੀ ਮੇਰੇ ਚੀਫ ਮਿਨਿਸਟਰੀ ਸੂਤ ਆਈ ਹੈ, ਜਿੰਨੇ ਦਿਨ ਆਈ ਹੈ ਮੌਜ ਕਰ ਲਾਂ, ਕਿਉਂਕਿ ਅੱਜ ਕੱਲ੍ਹ ਫੇਰ ਉਹਨਾਂ ਤੇ ਵੀ ਸਾਇਆ ਮੰਡਰਾਉਣ ਲੱਗਿਆ। ਜਿਹੜੇ ਹੈ ਜਿਸ ਤਰ੍ਹਾਂ ਪੰਜਾਬ ਤੇ ਕਾਲੇ ਬੱਦਲ ਮੰਡਰਾ ਰਹੇ, ਉਹ ਮੇਰੇ ਖਿਆਲ ਚੱਢਾ ਸਾਹਿਬ ਫੇਰ ਆਏ ਖੜੇ ਹੈ, ਵਿਚਾਲੇ ਤਾਂ ਤੁਰ ਗਏ ਸੀਗੇ, ਫੇਰ ਅੱਜ ਕੱਲ੍ਹ ਆ ਕੇ ਮੇਰੇ ਖਿਆਲ ਇੱਥੇ ਪੈਂਠ ਬਣਾ ਲਈ ਉਹਨਾਂ ਨੇ, ਸਾਰੇ ਅਫਸਰ ਉਫਸਰ ਜਾ ਕੇ ਟਿਕਣ ਲੱਗੇ। ਤੇ ਉਹ ਆਦਾ ਜਿੰਨੇ ਭੱਜਦੇ ਤੇ ਜਿੰਨੇ ਦਿਨ ਸਮੇਟ ਲਓ। ਜ਼ਿੰਮੇਵਾਰੀ ਹੈ ਭਗਵੰਤ ਮਾਨ ਜੀ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਇੱਕ ਬਹੁਤ ਮੌਕਾ ਹੈ ਨਾਮ ਕਮਾਉਣ ਦਾ। ਨਾਮ ਕਮਾਓ, ਕੋਈ ਕੰਮ ਕਰਕੇ ਜਾਓ, ਨਹੀਂ ਤੇ ਮੁੱਖ ਮੰਤਰੀ ਤੇ ਚੰਨੀ ਸਾਹਿਬ ਵੀ ਹੋ ਕੇ ਤੁਰ ਗਏ ਸਨ, ਉਹ ਜਿਹਾ ਹੀ ਹਾਲ ਤੁਹਾਡਾ ਹੋਊਗਾ।
Subscribe to One India channel and never miss an update.